ਉਹਦੇ ਕੋਲੇ ਵੀ ਮਸਲਾ ਕਈ ਵਾਰੀ ਪਾ ਗਿਆ ਕਿੱਦਾਂ ਜੀ ਠਿਕਰੀ ਵਾਲੇ ਆਏ ਉਹਦੇ ਤੁਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੋਸਾਂ ਤੋਂ ਆਏ ਮਤਲਬ ਆ ਜੀ ਤੇ ਇੱਕ ਬੁਧਰਾ ਉਹ ਗੁੰਡਿਆਂ ਦੀ ਮਦਦ ਕਰੀ ਜਾਂਦਾ ਸਾਡੇ ਕਿਸਾਨ ਤੇ ਗੱਡੀਆਂ ਹੀ ਚੜਾ ਕੇ ਉਹਦੀਆਂ ਦੋਨੇ ਲੱਤਾਂ ਤੋੜ ਕੋਈ ਉਹ ਗਿਰਫਜ਼ਾਰ ਨਹੀਂ ਬੁਧਰੇ ਠੀਕ ਹੈ ਮਤਲਬ ਅਸੀਂ ਕੀ ਛੋਡੀ ਆਮ ਆਦਮੀ ਸਰਕਾਰ ਤੋਂ ਕੀ ਆ ਸਕਦਾ ਭਾਈ ਜੀ ਮੇਥੋਂ ਦੇ ਮੇਰੇ ਉਹਦੇ ਨਾਲ ਨਾਲ ਕੀਤਾ ਮੈਨੂੰ ਉਸੇ ਬਤ ਨਹੀਂ ਪਤਾ ਕੀ ਗੱਲ ਹੋਈ ਜਾਂਦੀ ਜਿਹੜੀ ਵੀ ਮੇਰੇ ਕੋਲੇ ਜੋ ਮਸਲਾ ਆ ਮੈਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ ਹੁਣ ਵੀ ਜੇ ਕੋਈ ਦੱਸੋਗੇ ਮੇਰੇ ਵੱਲੋਂ ਤਾਂ ਕੋਈ ਇਹ ਗੱਲ ਕੋਸ਼ਿਸ਼ ਤੁਸੀਂ ਕੈਬਿਨੇਟ ਚੋਂ ਮੁੱਖ ਮੰਤਰੀ ਮਤਲਬ ਤੁਹਾਡੇ ਕੋਲੇ ਸੀ ਫਰਿਆਦ ਲੈ ਕੇ ਗਏ ਅਜੇ ਤੱਕ ਕੋਈ ਅਜੇ ਗੁੰਡੇ ਮਤਲਬ ਮਾਨਸਾਂ ਦੀ ਪੁਲਿਸ ਉਹਨਾਂ ਦੀ ਗੁੰਡਿਆਂ ਦੀ ਪਿੱਠ ਤੇ ਪੂਰੇ ਜੱਜ ਕੇ ਖੜੀ ਹੈ ਅਜੇ ਤੱਕ ਉਹ ਸਰਪੰਚ ਨੂੰ ਜਿਹੜੀ ਉਹਨੇ ਗੱਡੀ ਚੜਾਈ ਆ ਉਹ ਗੱਡੀ ਦਾ ਨੰਬਰ ਹੈ 8080 ਸੀਸੀਟੀਵੀ ਚ ਆਇਆ ਨਾ ਸਰਪੰਚ ਨਾ ਉਹਦੀ ਗੱਡੀ ਸਾਰਾ ਕੁਝ ਇਹ ਰੌਲਾ ਉੱਥੇ ਕੀ ਹੈ ਮੈਨੂੰ ਉੱਥੇ ਇੱਕ ਜ਼ਮੀਨ ਹੈ ਜੀ ਜੋ ਬਲਾਸਟਰ ਉਹ ਮਾਲ ਵਿਭਾਗ ਦੇ ਵਿਭਾਗ ਦੇ ਉਸ ਅਧਿਕਾਰੀਆਂ ਦੀ ਅਣਹੈਲੀ ਕਾਰਨ ਉਹ 4 ਸਾਲਾਂ ਪੰਚਾਇਤ ਦੇ ਖਾਤੇ ਚ ਨਹੀਂ ਜੀ ਹਾਲਾਂਕਿ ਉਹ ਜ਼ਮੀਨ ਹੈ ਮਤਲਬ 70-75 ਸਾਲ ਤੋਂ ਕਿਸਾਨ ਉਹ ਕਾਬਜ਼ ਹੈ ਜੀ ਉਸ ਜ਼ਮੀਨ ਨੂੰ ਲੈ ਕੇ ਨਾ ਲਗਾਤਾਰ ਮਤਲਬ ਬੁਧਰਾਮ ਉਹ ਬੁੰਡਿਆਂ ਦੀ ਭੂਮਾਫੀ ਇਹਦੀ ਮਦਦ ਕਰਦਾ ਲੋ ਮੁਦਾ ਰੱਖ ਰਹੇ ਨੇ ਜੀ ਪਾਰਟੀ ਕੋਲੇ ਵੀ ਇਹ ਗਲਤ ਹੋ ਰਹੀ ਹੈ ਹਾਂ ਪਹਿਲਾ ਸਵਾਲ ਠੀਕ ਹੈ ਦੂਜਾ ਸਵਾਲ ਹੈ ਚਿੱਪ ਵਾਲੇ ਵੀ ਵੀ ਕਿਸਾਨੀ ਕੋਲ ਚ ਵੀ ਗਏ ਹੋ ਵੀ ਅਸੀਂ ਵਿਰੋਧ ਕਰਦੇ ਹਾਂ ਛੋਟੀ ਸਰਕਾਰ ਨੇ ਹੁਣ 2 ਲੱਖ ਮੀਟਰਾਂ ਮਤਲਬ ਮਨਜ਼ੂਰੀ ਦੇ ਅਸੀਂ 600 ਜੋ ਬਿਜਲੀ ਦੇ ਦਿੱਤੀ ਬਾਈ ਜੀ ਨਹੀਂ ਉਹ ਤਾਂ ਚਿੱਪਾਂ ਨਾਲ ਤਾਂ ਬੱਦਲ ਬਿਜਲੀ ਦੇ ਦਿੰਦੀ ਨਹੀਂ ਜੇ ਉਹ ਦੇਖੋ ਕੇਂਦਰ ਸਰਕਾਰ ਦਾ ਅਜੰਡਾ ਹੈ ਬਿਜਲੀ ਨੂੰ ਪ੍ਰਾਈਵੇਟ ਹਸਾ ਉਦੋਂ ਯਾ ਭਰਾ ਉਸ ਦਾ ਪਤਾ ਨਹੀਂ ਕੀ ਕੇਂਦਰ ਕੋਲ ਕੀ ਹੋਇਆ ਕਿ ਆਪਾਂ ਸਾਰੇ ਪੰਜਾਬ ਵਾਲੇ ਸਬਤ ਦਾ ਜਿੰਦੇ ਨੇ ਸਬਤ ਦਾ ਲੋਕਾਂ ਦੀ ਮਤਲਬ ਲੋਕਾਂ ਜਿਹੜੀ ਜਿਹੜੀ ਇਹਦੇ ਬਾਰੇ ਜੀ ਉਹ ਬਾਰੇ ਕੋਈ ਮੈਨੂੰ ਜਾਣਕਾਰੀ ਨਹੀਂ ਕਿ ਕਿੰਨੀ ਸਬਸਿਡੀ ਦੇ ਕੀ ਦਿੰਦੇ ਪਰ ਆਪਾਂ 600000 ਰੁਪਏ ਦੀ ਪੰਜਾਬ ਦੇ ਲੋਕਾਂ ਨੂੰ 600000 ਹੈ ਗਰੀਬਾਂ ਨੂੰ ਦਿੰਨੇ ਆ ਮਤਲਬ ਅਜੰਡਾ ਤਾਂ ਤੁਸੀਂ ਉਹਨਾਂ ਦਾ ਲਾਗੂ ਕਰ ਰਹੇ ਕੇਂਦਰ ਸਰਕਾਰ ਦਾ ਜਦੋਂ 2 ਲੱਖ ਮੀਟਰ ਨੂੰ ਤੁਸੀਂ ਪੰਜਾਬ ਦੇਨ ਤੇ ਮਨਜ਼ੂਰੀ ਦਿੱਤੀ ਅਜੰਡਾ ਉਹਨਾਂ ਦਾ ਪ੍ਰਾਈਵੇਟ ਵਾਲਾ ਲੱਗੂ ਇਹ ਲੱਗੇ ਆ ਜਾਂ ਨਹੀਂ ਮਨਜ਼ੂਰੀ ਦਾ ਨਹੀਂ ਲੱਗਣ ਲੱਗਣੀ ਨਹੀਂ ਹੋ ਸਕਦਾ ਕਾਰਜਾਂ ਚ ਉਹਨਾਂ ਦੀ ਜੋ ਸਬਸਿਡੀ ਵਗੈਰਾ ਦਾ ਸਿਸਟਮ ਹੋਵੇ ਜਿਵੇਂ ਅੱਗੇ ਬਿਜਲੀ ਬੋਰਡ ਤੋਂ ਬਦਲ ਕੇ ਪੀਸੀ ਜੀਜੀ ਪੀਐਸਪੀ ਬਣਦਾਗਾ ਇਹ ਵਾਰੀ ਉਹ ਸਰਕਾਰਾਂ ਵੀ ਉਸ ਤਰ੍ਹਾਂ ਨਾਲ ਹੋ ਜਾਂਦੀਆਂ ਨੇ ਚਲੋ ਹੋਰ ਦੱਸ ਦੋ ਬਈ ਜਿਹੜੀ ਇਹ ਅੱਗੇ ਸੈਲੂ ਜੀ ਸਾਰਾ ਪੰਜਾਬ ਲੜਿਆ ਪੰਜਾਬ ਤੇ ਭਾਰਤ ਦੇ ਕਿਸਾਨ ਲੜੇ ਨੇ ਉਹ ਕਾਨੂੰਨਾਂ ਨੂੰ ਆਪਸ ਕਰਾ ਕੇ ਆਇਆ ਕਿ ਅੱਜ ਪੰਜਾਬ ਸਰਕਾਰ ਨੇ ਉਹ ਸੈਲੂਆਂ ਨੂੰ ਫੇਰ ਮਜ਼ਦੂਰੀ ਦੇ ਨਹੀਂ ਜੀ ਨਹੀਂ ਦਿੱਤੀ ਕਿਹਨੇ ਦਿੱਤੀ ਨਹੀਂ ਦਿੱਤੇ ਭਾਈ ਜੀ ਕਿਉਂਕਿ ਖੇਤੀ ਕਰਾਜ ਦਾ ਵਿਸ਼ਾ ਹੈਗਾ ਹੋਰ ਮਤਲਬ ਪੰਜਾਬ ਸਰਕਾਰ ਤੋਂ ਬਿਨਾ ਉਹਨੂੰ ਮਨਜ਼ੂਰੀ ਕਿਹਨੇ ਦੇਣੀ ਨਹੀਂ ਨਹੀਂ ਭਾਈ ਜੀ ਪਹਿਲਾਂ ਤੋਂ ਜਿਹੜੀ 15 16 ਦੇ ਚੱਲੀ ਆਉਂਦੀ ਹੈ ਉਹ ਹੈ ਜਿਹੜੀ ਮਨਜ਼ੂਰੀ ਦੀ ਗੱਲ ਆਈ ਸੀ ਨਾਲ ਨਾਲ ਮੈਂ ਨਹੀਂ ਪੜ੍ਹ ਲਈ ਸੀ ਔਰ RMN ਨੇ ਜੋ ਬਾਤ ਕਰਦਾ ਜੇ ਕਿਵੇਂ ਹੋ ਸਕਦੇ ਮੰਡੀਪੁਰ ਨੇ ਐਫਸੀ ਆਈ ਨੇ ਰਾਹੀ ਬਹੁਤ ਬਰੇ ਜਿਹੜਾ ਕੰਪਲਾਈ ਨੂੰ ਵੀ ਜਿਹੜਾ ਹੋ ਰਿਹਾ ਰਕਤਨ ਦਿੱਤਾ ਇਹ ਜੀ ਗਲਤਾਈ ਸੀ ਉਹਨੂੰ ਕਰਤਾ ਸੀ ਨਹੀਂ ਦੇਖੋ ਮੰਤਰੀ ਸਾਹਿਬ ਪਰਜੂਰੀ ਤੇ ਦਿੱਤੀ ਆ ਨਾ ਕੈਂਸਲ ਕਰ ਦਿੱਤਾ ਬਾਈ ਜੀ ਹੁਣ ਜੇ ਕੋਈ ਜੇ ਕਿਸੇ ਨੇ ਕਿਸੇ ਨੇ ਕਰ ਦਿੱਤਾ ਸੀਗਾ ਉਹ ਤਾਂ ਫਿਰ ਕੈਂਸਲ ਕਰਤਾ ਕੈਂਸਲ ਕੈਂਸਲ ਉਦੋਂ ਹੋਇਆ ਜਦੋਂ ਲੋਕ ਹਰਸ਼ ਦੇ ਨਹੀਂ ਨਹੀਂ ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ ਤੁਸੀਂ ਤੁਸੀਂ ਚਾਹੇ ਕਹਿ ਲਓ ਇਹ ਦੀ ਮੈਂ ਕਰਦਾ ਮੈਂ ਤਾਂ ਨਾਲ ਦੀ ਨਾਲ ਹੀ ਕਰਤਾ ਸੀ ਚਲੋ ਅਗਲਾ ਸੀ ਖੇਤੀ ਨੀਤੀ ਮਤਲਬ ਛੋਟੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ رائے ਨਾ ਬਣਾਈ ਜਾਊਗੀ ਜੱਥੇਬੰਦੀਆਂ ਦੀ رائے ਨਾ ਹੀ ਬਣਾਈ ਜਾਊ। ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਨਹੀਂ ਉਹਨੂੰ ਠੇਕਾ ਦੇ ਤਾਂ ਨਹੀਂ ਇਹ ਤੋਨੂ ਕੀ ਸਬੂਤ ਆ ਯਾਰ ਮੈਂ ਸਬੂਤ ਅਸੀਂ ਦੇਵਾਂ ਮੈਂ ਖੇਤੀਬਾੜੀ ਮੰਤਰੀ ਇਹ ਜਮਾਂ ਹੀ ਨਹੀਂ ਹੋ ਸਕਦਾ ਬਿਲਕੁਲ ਨਹੀਂ ਨਹੀਂ ਇਲਜ਼ਾਮ ਨਹੀਂ ਹੈ ਲੋ ਜਾਰੇ ਇਸ ਗੱਲ ਦੀ ਮੈਂ ਇਲਜ਼ਾਮ ਕਿਉਂ ਲਾਵਾਂਗੇ ਨਹੀਂ ਭਾਜੀ ਹੈ ਹੀ ਨਹੀਂ ਜਦੋਂ ਇਹ ਕੱਲ ਤਾਂ ਮੈਂ ਕਹਿੰਦਾ ਬਹਿ ਕੇ ਇੱਥੇ ਬੜੀ ਮੇਰੀ ਮੇਰੀ ਗੱਲ ਸੁਣੋ ਜੇ ਤੁਸੀਂ ਫਾਰਮਰ ਕਮਿਸ਼ਨ ਖੇਤੀਬਾੜੀ ਯੂਨੀਵਰਸਿਟੀ ਦੇ ਕੁਝ ਲੋਕ ਉਹਨਾਂ ਤੋਂ ਲੈ ਕੇ ਥੋੜ੍ਹਾ ਵੀ ਰਾਇ ਲੈ ਕੇ ਖੇਤੀਬਾੜੀ ਨੀਤੀ ਚੱਲੀ ਜਾਂਦੀ ਸੀ ਉਹਦੀ ਭੈ ਵੀ ਕੀ ਕਿਵੇਂ ਹੋਣਾ ਬਹੁਤ ਵਧੀਆ ਉਹਨੂੰ ਖੇਤੀ ਨੀਤੀ ਅਸੀਂ ਮੈਂ ਵੀ ਜਦੋਂ ਛੋਟੇ ਘਰੇ ਖੇਤੀ ਨੀਤੀ ਦਾ ਖਰਾੜਾ ਦੇਖ ਕੇ ਆਏ ਆ ਜੀ ਸਾਡੀ ਜਥੇਬੰਦੀ ਵੱਲੋਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਗਰਾਹਾ ਵੱਲੋਂ ਤਿੰਨ ਜਥੇਬੰਦੀਆਂ ਨੇ ਉਹਨੂੰ ਖੇਤੀ ਨੀਤੀ ਸਰਕਾਰ ਨੇ ਪੱਕੀ ਸੀ ਅਸੀਂ ਦੇਖ ਕੇ ਵੀ ਆਏ ਡਿਗ ਲਾਈਜਾ ਜੀ ਉਹਦੇ ਚ ਵੀ ਇਹ ਦੇਖੋ ਕਿ ਪਰ ਮਤਲਬ ਜੇ ਤੁਸੀਂ ਇਹਦਾ ਸਬੂਤ ਵਾਗਦੇ ਅਸੀਂ ਸਬੂਤ ਵੀ ਦੇਵਾਂਗੇ ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਆਂ ਵੀ ਉਹ ਜਿਹੜੀ ਕੰਪਨੀ ਐ ਪ੍ਰਾਈਵੇਟ ਉਨੇ ਜਿਹੜੇ ਆਪਦੇ ਗਿਰਤੀਆਂ ਮੇਟੀਆਂ ਲਾਉਂਗੇ ਅਮਰੀਕਾ ਨੂੰ ਦੇਖ ਕੇ ਲੋ ਜੀ ਮੈਂ ਅਮਰੀਕਾ ਨਾਲ ਸੰਬੰਧਿਤ ਨਹੀਂ ਮੈਂ ਉਸ ਨਾਲ ਮੈਨੂੰ ਕੀ ਅਮਰੀਕਾ ਨਾਲ ਮੈਨੂੰ ਫੋਟਾ ਪੰਜਾਬ ਦਾ ਮੇਰਾ ਹਾਲਾਂਕਿ ਜਿੱਥੇ ਫਸਲ ਹੋ ਰਹੀਦੀ ਹੈ ਸੱਠਾਂ ਦੇ ਹੋ ਗਿਆ ਜਦੋਂ ਪਰ ਮੈਂ ਅਮਰੀਕਾ ਤੋਂ ਮੈਨੂੰ ਉੱਥੇ ਕਿਸਾਨ ਨੂੰ ਮਤਲਬ ਜਮੀਨ ਵਾਧਾ ਹੁੰਦੀ ਹੈ ਸਾਡੇ ਦੋ ਪੂਰੀ ਏਕੜ ਵਾਲਾ ਜੀ ਇਸ ਗੱਲ ਨੂੰ ਮੈਂ ਵੀ ਜਾਣਦਾ ਤੁਹਾਡੇ ਵੀ ਕਿਉਂ ਜਾਣਦਾ ਪ੍ਰੀਕੀ ਤੌਰ ਤੇ ਜਾਣਦਾ ਇਸ ਗੱਲ ਦੀ ਗੱਲ ਨਹੀਂ ਹੋਈ ਹੈ ਤੇ ਨਾ ਹੋਣ ਦੂੰਗਾ ਜਦੋਂ ਮੇਰੇ ਕੋਲ ਚਲੋ ਤੇ ਦੂਸਰਾ ਦੋ ਤਿੰਨ ਵਾਰੀ ਛੋਟੀ ਸਰਕਾਰ ਆਈ ਤੋਂ ਫਸਲਾ ਮਰ ਗਿਆ ਨਰਮਾ ਮਰਿਆ ਕਣਕ ਜੀ ਮਤਲਬ ਤੁਸੀਂ 6800 ਦੇ ਕੇ ਪੱਲਾ ਝੜ ਗਏ ਬਈ ਬਿਲਕੁਲ ਸੈਂਟਰ ਗਵਰਨਮੈਂਟ ਦਾ ਤੇ ਸਾਰਾ ਨੋਰਮਿੰਲ ਬਣਿਆ ਹੈ ਨਾ ਜਿੰਨਾ ਕਿਸੇ ਦੇਖ ਸਕਦਾ ਦੇਖੋ ਅਸੀਂ ਨਹੀਂ ਕਹਿੰਦੇ ਸੀ ਵੀ ਜਿਹੜੇ ਕਿਸਾਨ ਦੀ ਫਸਲ ਨਹੀਂ ਮਰੀ ਅਸੀਂ ਉਹਨੂੰ ਕਹਿੰਦੇ ਨਹੀਂ ਪਰ ਜਿੱਥੇ ਮਤਲਬ 80 90% ਫਸਲ ਮਰੀ ਹੋਈ ਉੱਥੇ 6800 ਰੁਪਏ ਕੀ ਕੰਮ ਕਰੇ ਬਈ ਭੈਣ ਦਾ ਪਰਸੈਂਟੇਜ ਨਹੀਂ ਨਾ ਬਣਦਾ ਹੋਇਆ ਜਿੱਥੇ 100% ਦੇ ਬਣਦਾ ਉਹ ਵੇਖ ਕੇ ਮੈਂ ਇੱਕ ਮੈਂ ਸਾਰਾ ਕਿਸ ਉਸ ਤਰ੍ਹਾਂ ਕਰਦੇ ਇਹੋ ਜੀ ਗੱਲ ਆਪਣੇ ਵੱਲੋਂ ਨਹੀਂ ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਕਰਾਰੀਆ ਕੋ ਮੈਨੂੰ ਮੈਂ ਤੁਹਾਡੇ ਨਾਲ ਹਰ ਪਲ ਤਸਵੀਰ ਜੇ ਮੰਗ ਲਵਾ ਅਸੀਂ ਬਗਾਨਗੀ ਵਾਲੀ ਗੱਲ ਹੁੰਦੀ ਫਿਰ ਅਸੀਂ ਇਹ ਸਵਾਲ ਨਹੀਂ ਕਰਦੇ ਇਹ ਠੀਕ ਹੈ ਤੁਸੀਂ ਕਰੋ ਤੁਸੀਂ ਦੇਖੋ ਕਿਸਾਨ ਦੇ ਪੁੱਤੋਂ ਤੁਹਾਡੇ ਫਾਦਰ ਸਾਹਿਬ ਨਹੀਂ ਨਾ ਮੈਂ ਕਿਸਾਨ ਦੀ ਛੋਟਾ ਮੇਰਾ ਕੋਈ ਕਾਰੋਬਾਰ ਨਹੀਂ ਮੇਰਾ ਸਾਲ ਦਾ ਮੇਰੀ ਕਲਪਸੋ ਮੈਂ ਸਾਲ ਦਾ ਵਜ਼ੀਰ ਬਣਿਆ ਕੋਈ ਇੱਕ ਵੀ ਕੋਈ ਪਰਮਿਟ ਕੋਟਾ ਕੁਝ ਵੀ ਜਿਵੇਂ ਬਲੋਕ ਕਰਨ ਲੈਂਦੇ ਮੇਰਾ ਕੁਝ ਨਹੀਂ ਮੈਂ ਤਾਂ ਤੁਹਾਡੇ ਨਾਲ ਨਾ ਤੇ ਲੋਕਾਂ ਨੇ ਬਣਾ ਤਾਂ ਗੁਰੇ ਬੰਦੇ ਮਤਲਬ ਉਸ ਕਿਸਾਨਾਂ ਨੂੰ ਤਾਂ ਮਿਲ ਗਿਆ ਉਸ ਕਿਸਾਨਾਂ ਨੂੰ ਐਸਡੀਐਮ ਤਸੀਹਦਾਰ ਪਟਵਾਰੀ ਲਟਰਮ ਛਟਰਮ ਸਾਰੇ ਰਲ ਕੇ ਫਟਕਾਰ ਮਾਰੀ ਉਹਦਾ ਜਿਹੜਾ ਨਾ ਉਹਦੀ ਮਤਲਬ ਸਰਕਾਰ ਨੇ ਇਹ ਦੇਖ ਕੋਈ ਨਹੀਂ ਕਰਿਆ ਜਿਹੜੀ ਮਿਲਿਆ ਉਹ ਮਾੜਾ ਜਿਹਾ ਪਲੀਜ਼ ਜਿੰਮੇ ਜਿੰਮੇ ਕਿੱਥੇ ਕਿੱਥੇ ਨੇੜੇ ਦੇ ਬੰਦੇ ਨੂੰ ਮਿਲ ਕੇ ਉਹ ਇਹ ਦੇਖੋ ਜੀ ਇਹ ਤਾਂ ਜਿਹੜਾ ਕੋਈ ਲੰਬੀ ਦਾਤ ਸਰਕਾਰ ਨੇ ਕਰਨੀ ਅੱਛਾ ਜਿਹੜਾ ਆਖਰੀ ਸਵਾਲ ਆ ਸਾਡਾ ਤੁਸੀਂ ਲੰਬੀ ਤੋਂ ਜਿੱਤੇ ਹੋ ਜੀ ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ ਉਹ ਕਿਹੜੇ ਲੋਕਾਂ ਦੇ ਬੇਸਾਰਾ ਛੱਡ ਗਏ देखो ये थोड़ी भी मर्ज़ी है देखो चुनाव है पार्टी ने कहता भी तू है बिल्कुल आईएमपी जो रण में मैं लड़ सकता मेरा मौलिक अधिकार है लोका ने वोटा पड़िया ना पड़िया मेरी थोड़ी अधिकार है ਤੁਸੀਂ ਉਦੋਂ ਲੋਕਾਂ ਨਾਲ ਵਾਅਦਾ ਕਰਕੇ ਲੰਬੀ ਤੋਂ ਜਿੱਤੇ ਬਾਈ ਜੀ ਮੈਂ ਕੀਤਾ ਮੈਨੂੰ ਲੰਬੀ ਦੇ ਲੋਕਾਂ ਨੇ ਜਿੱਤਾਇਆ ਅਜੇ ਵੀ ਲੰਬੀ ਦੇ ਲੋਕ ਨਾਲ ਉਹ ਉਸ ਗੱਲ ਨੂੰ ਬਾਈ ਜੀ ਵੇਖੋ ਇਹ ਇਸ ਗੱਲ ਦੀ ਮਾਫੀ ਚਾਹੁੰਦਾ ਇਹ ਮੇਰੀ ਵੇਖੋ ਇਹ ਮੇਰਾ ਅਧਿਕਾਰ ਹੈ ਮੈਂ 10 ਚੋੜਾ ਵੀ ਲੜਨਾ ਲੋਕ ਮੈਨੂੰ ਮੋੜ ਦੇਣੇ ਮੁਰਜੂਗਾ बिल्कुल ਹੁਣ ਅਗਲਾ ਆ ਐਮਐਲਏ ਦਾ ਗੱਲ ਨਹੀਂ ਚਲੋ ਆ ਐਮਐਲਏ ਸਾਹਿਬ ਖੜੇ ਆ ਆਪਣੇ ਸ਼ਿੰਗਲਾ ਸਾਹਿਬ ਇਹਤੇ ਦੋਸ਼ ਲਾਤਾ ਇਹਨਾਂ ਨੂੰ ਸਸਪੈਂਡ ਕਰਤਾ ਕਿੱਡੀ ਇਹਨਾਂ ਦੀ ਬਦਨਾਮੀ ਹੋਈ ਜੀ ਮੈਂ ਸਮਝਦਾ ਛੋਟੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਜਦ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਉਹਦੇ ਤੋਂ ਲਾ ਕੇ ਆ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਸੀ ਲਾ ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨਮੇਂਦਾ ਸੀ ਲੋਕਾਂ ਦਾ ਚੁਣਿਆ ਸੀ ਭਗਵੰਤ ਮਾਨ ਵੀ ਉਹੀ ਨਮੇਂਦਾ ਚੁਣਿਆ ਸੀ ਬਾਅਦ ਚਾ ਇਮੇਲਾਂ ਨੇ ਉਹ ਬਣਾਇਆ ਮਤਲਬ ਅੱਜ ਤੱਕ ਐਸਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਇਹ ਲੋਕਾਂ ਦਾ ਚੁਣਿਆ ਮਤਲਬ ਤੁਸੀਂ ਥੋੜੀ ਸਰਕਾਰ ਥੋੜੀ ਸਰਕਾਰ ਨਹੀਂ ਤੁਸੀਂ ਬਕਵਾਸੇ ਮਾਣ ਹਰ ਲੂ ਤੁਸੀਂ ਮੈਨੂੰ ਪੁੱਛ ਨਹੀਂ ਤੁਸੀਂ ਕੈਬਨਿਟ ਵਿੱਚੋਂ ਇਹ ਇਸ ਗੱਲ ਦਾ ਹੈ ਸਿੰਗਲਾ ਬੈਠਾ ਮੇਰੇ ਨਾਲ ਤੁਸੀਂ ਇਹ ਮੇਰੀ ਮਦਦ ਕਰੀ ਜਾਂਦਾ ਮੈਂ ਤੁਸੀਂ ਕੈਬਨਿਟ 'ਚੋਂ ਇੱਕ ਜ਼ਿੰਮੇਵਾਰ ਉਹਦੇ ਤੇ ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਭਾਈ ਉਹਦੀ ਗੱਲ ਮੇਰੀ ਵੱਡੀ ਨਹੀਂ ਨਹੀਂ ਦੇਖੋ ਲੋਕਾਂ ਦੀ ਜਵਾਬਦੇਹੀ ਸਰਕਾਰ ਨੂੰ ਹੋਏ ਚਲੋ ਇਹ ਸਵਾਲ ਵਿੱਚ ਰਹਿ ਗਿਆ ਹੋਰ ਕਰਦੇ ਨੀ ਸਵਾਲ ਪਹਿਲਾ ਇਹਦਾ ਜਵਾਬ ਤਾਂ ਦੇਉਣਾ ਵੀ ਦੇਖੋ ਕੱਲ ਨੂੰ ਇਹ ਪਾਈ ਦਾ ਹਾਈ ਕਮਾਂਡ ਕੋਲੇ ਆ ਕੱਲ ਨੂੰ ਜੇ ਕੋਈ ਹੋਰ ਬੰਦਾ ਜਿੱਤ ਹੈ ਭਾਵੇਂ ਅਸੀਂ ਨਹੀਂ ਟੋਣਾ ਜਿੱਸਾ ਲੈਂਦੇ ਤਾਂ ਮਤਲਬ ਇਸ ਕਰਕੇ ਵੀ ਜੇ ਛੋਡੀ ਹਾਂ ਚ ਹਾਂ ਬੰਦਾ ਨਹੀਂ ਮਲਾਉਂਦਾ ਛੋਟਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ ਚ ਨਹੀਂ ਹਾਂ ਨਹੀਂ ਮਲਾਉਂਦਾ ਇਹ ਗੱਲ ਇਸ ਗੱਲ ਦੇ ਜਮੈਨ ਨਹੀਂ ਬੋਲਦਾ ਮੇਰੀ ਹਾਂ ਨਾ ਮਲਾਉਂਦਾ ਨਾ ਮਲਾਉਂਦਾ ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ ਮੈਨੂੰ ਮਿਸਟਰ ਮਾਲਾ ਮੈਂ ਤਾਂ ਮੈਂ ਐਮਐਲਏ ਤੁਰੇ ਫਿਰਦਾ ਸੀ ਮੈਂ ਨਹੀਂ ਗੱਲ ਕਰਦਾ ਜੀ ਚਲੋ ਇਹ ਤੁਸੀਂ ਨਹੀਂ ਕਰਦੇ ਹੁਣ ਥੋੜਾ ਕੇਜਰੀਵਾਲ ਜਿਹੜਾ ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਝੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਉਹਨੇ ਹਾਂ ਕਰਤਾ ਅਸੀਂ ਕਹਿੰਨੇ ਵੀ ਮੋਦੀ ਕਰਨ ਲਈ ਤਿਆਰ ਉਹ ਰੱਬ ਜਾਣਦਾ ਕੌਣ ਤਿਆਰ ਹੈ ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾਤਾ ਕੀ ਸੋਡੀ ਸਰਕਾਰ ਮੇ ਨੋਟਿਸ ਨਹੀਂ ਬਜਦੀ ਹੈ ਨੀ ਨਹੀਂ ਜਿਹੜੀ ਜਿਹੜੀ ਹੈ ਨਹੀਂ ਉਹ ਬੈਥਰ ਗਲਤ ਦੇਖੋ ਮੰਤਰੀ ਸਾਹਿਬ ਇਹ ਤਾਂ ਕਿਸੇ ਤੋਂ ਲੁਕੀ ਨਹੀਂ ਚਲੋ ਹੋਣਾ ਜੀ ਬਾਈ ਜੀ ਮੇਰੇ ਨੋਟਿਸ ਨਹੀਂ ਤੇ ਨਾ ਹੀ ਮੈਂ ਇਸ ਦੇ ਸਹਿਮਤ ਜਾਂ ਪੰਜਾਬ ਪੰਜਾਬ ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰ ਹੈ ਇਹ ਤਾਂ ਪੰਜਾਬ ਨਾਲ ਛੋਟਾ ਸੁਪਰੀਮ ਹੋ ਆ ਉਹ ਇਹ ਤਾਂ ਯਾਰ ਪਾਰਟੀਏ ਦੀ ਸਾਰੀ ਦੇਸ਼ ਦੀ ਚਲਦੀ ਹੈ ਤੁਹਾਡਾ ਨਹੀਂ ਕੋਈ ਕਿਸਾਨ ਯੂਨੀਅਨ ਦੱਸਦੀ ਹੋਣਾ ਹਰ ਇੱਕ ਬੰਦੇ ਦਾ ਸੁਪਰੀਮ ਹੋ ਹੁੰਦਾ ਇੱਥੋਂ ਦਾ ਬੁੱਧਾ ਇੱਥੋਂ ਨਾਲ ਨਹੀਂ ਨਹੀਂ ਬਿਲਕੁਲ ਹੁੰਦਾ ਨਹੀਂ ਹੁਣ ਜਿਹੜੀ ਇੱਕ ਚੌਣਾ ਇੱਕ ਭਾਸ਼ਾ ਬਦਲੋ ਸਾਰੇ ਤੇ ਉਹ ਉਹ ਨਰਿੰਦਰ ਉਹ ਕੰਮ ਕਰ ਰਹੇ ਸੀ ਤੇ ਫਿਰ ਸੋਡੀ ਪੰਜਾਬ ਸਰਕਾਰ ਨੂੰ ਤਾਂ ਖੰਡਣ ਕਿਉਂ ਨਹੀਂ ਕਰਦੇ ਦਰਨੇ ਨੇ ਇਸ ਕਰਕੇ ਰੋਜ਼ੀ ਰੋਲਾ ਪਾਈ ਐ ਇਤੋਂ ਰੋਲੇ ਹੁੰਦੇ ਹੁਣ ਵੀ ਪਾ ਗਏ ਮੈਂ ਤਾਂ ਅਹੀ ਰੋਲਾ ਪਾਈ ਐ ਨਹੀਂ ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਣ ਕਰੋ ਤੁਸੀਂ ਸੇ ਪੰਜਾਬ ਸਰਕਾਰ ਨੂੰ ਕੋਈ ਯਾਰ ਸਾਡੀ ਨਾ ਕੋਈ ਗੱਲ ਨਹੀਂ ਹੋਈ ਨਹੀਂ ਨਹੀਂ ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਮਤਲਬ ਬਾਈ ਇਹ ਗੱਲ ਤਾਂ ਵੇਖੋ ਤੁਸੀਂ ਆਪੇ ਇਹ ਗੱਲ ਨਾ ਹੋਈ ਐ ਤੇ ਨਾ ਹੋਵੇ ਆਪਾਂ ਹੋਰ ਗੱਲਾਂ ਕਰੀਏ ਵੇਖੋ ਇਹ ਫੈਸਲਾ ਮਤਲਬ ਲੋਕਾਂ ਦੇ ਪਰੋਚ ਜਾਓ ਫਰੈਨ ਨੂੰ ਪਤਾ ਸਾਨੂੰ ਵੀ ਪਤਾ ਹੈ ਸਾਨੂੰ ਵੀ ਪਤਾ ਹੈ ਜੋ ਜੇ ਲੋਕਾਂ ਦਾ ਵਿਰੋਧ ਜਿਹੜਾ ਲੋਕ ਸਾਡੇ ਵਿਰੋਧ ਹੋਇਆ ਉਹਨਾਂ ਨੂੰ ਮਤਲਬ ਜਨਤਕ ਤੌਰ ਤੇ ਹੁੰਦਾ ਵਿਰੋਧ ਕਰਨਾ ਚਾਹੀਦਾ ਕਰਦੇ ਜਨਤਾ ਜੀ ਕਰਦੇ ਸਾਰੀ ਚ ਗੱਲ ਮਤਲਬ ਇੱਕ ਵੀ ਕਦੇ ਪ੍ਰੈਸ਼ਰ ਜੀ ਨਹੀਂ ਆਇਆ ਕਿਸੇ ਕਾਰਚ ਆਇਆ ਕਲੀ ਮਾਰਿਆ ਮੈਂ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਮਤਲਬ ਦੋ ਦਾ ਪ੍ਰੈਸ਼ਰ ਜੀ ਨਾ ਜਾਨਾ ਪਰ ਮੈਂ ਲੋਕਾਂ ਨਾਲ ਲੋਕਾਂ ਦੇ ਨਾਲ ਪੰਜਾਬ ਦੇ ਨਾਲ ਪਹਿਲਾਂ ਵੀ ਸੀ ਤੇ ਹੁਣ ਵੀ ਹਾਂ ਚਲੋ ਇੱਕ ਤੁਸੀਂ ਨਾਲ ਹਾਂ ਜੀ ਸਾਵੇਂ ਨੂੰ ਵੀ ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ ਜੀ ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ ਮੈਨੂੰ ਪਤਾ ਵੇਖੋ ਮਾਰੇ ਜ਼ਿਮੀਦਾਰ ਦੀ ਇੱਕ ਜੇ ਕਹਿੰਦੀ ਪਸ਼ੂ ਕਿੱਧਰ ਮੈਨੂੰ ਪਤਾ ਜੀ ਮੈਨੂੰ ਹੋਇਆ ਤੇ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀਆਂ ਦਵਾਈਆਂ ਲਾ ਕੇ ਜਿਹੜੀ ਉਹ ਅਕਸਰਾ ਨੇ ਅਣਗਹਿਲੀ ਵਰਤੀ ਉਹਦੇ ਵਿੱਚ ਉਹਦੇ ਵਿੱਚ ਹੀ ਉਹਨਾਂ ਨੇ ਕਾਰਵਾਈ ਕੀਤੀ ਹਾਂਜੀ ਹੋਈ ਹੈ ਮਤਲਬ ਬਾਰਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ ਹਾਂਜੀ ਹਾਂਜੀ ਇੱਥੋਂ ਦੀ ਜਿੱਥੋਂ ਦੇ ਸੀਗੇ ਕਿਆਲੇ ਗੋਲੇ ਤੋਂ ਜਿੱਥੋਂ ਦੇ ਸੀਗੇ ਇਹ ਖੜੇ ਆਖੇ ਹੋਈ ਹੈ ਪਸ਼ੂ ਹੋਈ ਹੈ ਬਾਈ ਜੀ ਤੁਸੀਂ ਦੇਖੋ ਪਹਿਲਾਂ ਚ ਹੋਈ ਐ ਮੈਂ ਭੇਜਣੀ ਐ ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ ਉਹਦਾ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਟੱਪ ਗਿਆ ਬਾਰ ਬਾਰ ਦਾ ਹੋ ਕਰਾ ਕੇ ਉਹ ਉਹ ਆਪਣੀ ਰਿਟਾਇਰਮੈਂਟ ਮੰਗਦਾ ਸੀ ਮੈਂ ਤਾਂ ਉਹ ਵੀ ਰੋਗ ਦੀ ਵੀ ਨੂੰ ਨਹੀਂ ਰਿਟਾਇਰਮੈਂਟ ਜਿਹੜੀ ਗੱਲ ਮੇਰੀ ਅੱਛਾ ਤੁਸੀਂ ਇਹ ਦੇਖੋ ਠੀਕ ਹੈ ਕੀ ਤੁਸੀਂ ਉਹ ਸਰਕਾਰ ਆਪਣੀ ਨੂੰ ਮਾਫੀ ਦੇ ਰਹੀ ਹੈ ਮਾਫੀ ਵਾਸਤੇ ਵੀ ਇਹਨਾਂ ਦਾ ਕੋਈ ਸਦਾ ਕੁਝ ਦੇਣੀ ਸੀਗਾ ਇਹ ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਨਾਂ ਜਿਹੜਾ ਜੀਜ਼ਾਰਟ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਸਾਨੂੰ ਇਹਦਾ ਮਾਅਨ ਹੋ ਸਕਦਾ ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਨਹੀਂ ਅਜੇ ਉਹ ਨਗਰ ਉਹਨਾਂ ਨੇ ਅਜੇ ਨਹੀਂ ਸਾਕੇ ਵੱਲੋਂ ਸ਼ੁਰੂਆਤ ਸਭ ਦੇ ਸਾਰੇ ਛੱਡੋ ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ ਕੀ ਕੀ ਰਹੀ ਤੁਸੀਂ ਦੱਸੋ ਮੈਂ ਤਾਂ ਵੀ ਆਪਾਂ ਜੀ ਕਿਸੇ ਤੋਂ ਕਰ ਲੂ ਅਰਜੀ ਅਸੀਂ ਨਾ ਬਾਰਡਰੀਆਂ ਦੇ ਮਸਲੇ ਦਾ ਡਿਟੇਲ ਲੈ ਕੇ ਮੀਟਿੰਗ ਕਰਨਾ ਪਤਾ ਜੀ ਸਾਰਾ ਇਹਨਾਂ ਟਾਈਮ ਸਰ ਮੈਂ ਕੁੰਦਰੀਆਂ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬਾ ਕਰਕੇ ਸਾਰੀ ਗੱਲ ਕਰ ਦਊਗਾ ਉਸ ਬਸ ਜਿੰਨੇ ਵੀ ਹੋ ਸਕਦਾ ਨਾ ਮੈਂ ਤਾਂ ਉਹ ਤੋਂ ਮੀਟਿੰਗ ਕਰਾਉਣਾ ਐਸਐਸਪੀ ਨੂੰ ਲੈ ਕੇ ਟੈਲੀਫੋਨ ਐਸੇ ਦਿੱਕੂ ਜੀ ਹੁਣ ਜੇ ਸਾਰਾ ਮਾੜਾ ਧਾਂ ਜਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ ਉਹ ਉਹ ਮਾੜਿਆਂ ਦੀ ਪਿੱਠ ਦੇ ਖੜੇ ਮਤਲਬ ਇਹਨਾਂ ਕੋਸ਼ਿਸ਼ ਕਿ ਨਹੀਂ ਕਰ ਸਕਦਾ ਮੈਂ ਉਸ ਦਾ ਨਹੀਂ ਕੋਈ ਨਾ ਜਿਹੜਾ ਜਿਹੜਾ ਸਰ ਮੈਂ ਨਹੀਂ ਕਦੇ ਵੀ ਪਛਾਣਦਾ ਮੈਂ ਤੋਂ ਨਾ ਜਿਹੜੇ ਬੇਇਨਸਾਫੀ ਹੈ ਜੀ ਇਨਸਾਫ ਦੀ ਗੱਲ ਹੋਣੀ ਹੈ ਨਾ ਜਿੱਥੇ ਨਹੀਂ ਹੁੰਦੀ ਨਹੀਂ ਬੇਇਨਸਾਫੀ ਤਾਂ ਸੀ ਉਹ ਤੋਂ ਕਹਿੰਦੇ ਵੀ ਨਹੀਂ ਬੇਇਨਸਾਫੀ ਹੋਣੀ ਉਹਨਾਂ ਨੂੰ ਪਰ ਉਹ ਇੱਕੋ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜਾ ਕੇ ਥੋੜੀਆਂ ਗਈਆਂ ਸੀ ਸੀਸੀਟੀਵੀ 'ਚ ਅਸੀਂ ਅਸੀਂ ਗੱਡੀ ਦਾ ਨੰਬਰ ਹੈ ਸਰਪੰਚ ਦੀ ਰਾਜੂ ਸਰਪੰਚ ਦੀ ਗੱਡੀ ਹੈ ਮਤਲਬ ਅਜੀ ਤੇ ਇੱਕ 5 ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ ਨਹੀਂ ਠੀਕ ਠੀਕ ਜੀ ਮੈਂ ਸਾਵਧਾਨ ਗੱਲ ਕਰ ਰਿਹਾ ਨਾ ਵੀ ਘਰਾਣੇ ਪਾਉਂਦੀ ਬਹੁਤ ਮਹਿੰਗੇ ਮੈਂ ਤਾਂ ਥੋੜੇ ਵਰਗਾ ਤੇ ਦੂਡੇ ਨਾਲ ਹੀ ਹੁੰਦਾ ਮੈਂ ਬੰਦਿਆਂ ਤੇ ਨਹੀਂ ਨਾ ਮੈਂ ਕਾਰ ਬੋਲ ਰਿਹਾ ਜੀ ਕਿੰਨਾ ਲੈ ਜੀ ਸਾਡੇ ਨਾਲ ਰਹੋਗੇ ਪਰ ਅਸੀਂ ਵੋਟਾਂ ਵਾਲੇ ਕਾਨੂੰ ਰਲਦੇ ਆ ਸਾਡੇ ਨਾਲ ਯਾਰ ਵੋਟਾਂ ਬੇੜਾ ਗੱਲ ਹੀ ਨਹੀਂ ਤੁਸੀਂ ਵੀ ਰੋਟਾ ਹੀ ਲੈਣੇ ਲੋਕ ਜੇ ਨਾਲ ਹੋ ਜਾਂਦਾ ਕੰਮ ਹੀ ਸਾਰਾ ਸੁਧ ਜੇ ਸਿਸਟਮ ਨੂੰ ਮੰਤਰੀ ਸਾਹਿਬ ਮਤਲਬ ਅਸੀਂ ਬਿਲਕੁਲ ਸਹੀ ਨੂੰ ਸਹੀ ਗੱਲ ਕਹਿੰਦੇ ਆ ਹੁਣੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਬਾਦਸਾ ਜ਼ਿਲ੍ਹੇ ਦੇ ਵਿੱਚ ਵੀ ਬੋਧਰਾਮ ਥੋੜਾ ਵੋਟਾਂ ਦੀ ਮਦਦ ਇਹ ਬਣਾਇਆ ਤੇ ਮੈਨੂੰ ਤੁਸੀਂ ਤਾਂ ਹੀ ਸਵਾਲ ਕਰਦੇ ਜੀ ਵੋਟਾਂ ਨੇ ਮੈਨੂੰ ਮੜਾ ਵੋਟਾਂ ਨਾਲ ਹੀ ਆਓ ਵੋਟਾਂ ਨਾਲ ਵਧੀਆ ਗੱਲ ਹੈ ਰਾਜ ਭਾਗ ਕਰੋ ਨਾ ਲੋਕਾਂ ਦੇ ਜਿਹੜੇ ਕੰਮ ਆ ਬਦਲ ਨਹੀਂ ਨਹੀਂ ਸਾਰਾ ਕੁਝ ਰਾਜ ਭਗ ਨਹੀਂ ਹੁੰਦਾ ਨਹੀਂ ਦੇਖੋ ਥੋਡੀ ਨਜ਼ਰ ਚ ਹੋਰ ਹੈ ਸਾਡੀ ਨਜ਼ਰ ਚ ਹੋਰ ਹੈ ਮਤਲਬ ਅਸੀਂ ਤਾਂ ਕਹਿੰਦੇ ਆ ਕਿ ਜਿੱਥੇ ਕਿਸੇ ਨਾ ਬੇਇਨਸਾਫੀ ਹੁੰਦੀ ਹੈ ਨਹੀਂ ਉੱਥੇ ਮਤਲਬ ਬੇਇਨਸਾਫੀ ਨਾ ਹੋਵੇ ਵਧੀਆ ਗੱਲ ਬੋਟਾਂ ਦਾ ਮੁੱਦਾ ਤੇ ਮੈਂ ਗੱਲ ਕਰਨਾ ਚਾਹਣਾ ਬੋਟਾਂ ਵਾਲੇ ਮੁੱਦੇ ਸਾਡੇ ਮਨ ਚ ਲੋਕ ਆਪਣਾ ਪੰਜ ਵਾਰੀ ਲੋਕਾਂ ਨੇ ਸਾਡੇ ਹਲਕੇ ਦੇ ਲੋਕਾਂ ਨੇ ਭੁੰਦਰ ਸਾਹਿਬ ਨੂੰ ਹਰਾਇਆ ਪੰਜੇ ਵਾਰੀ ਉਹ ਰਾਸ ਹੋ ਗਿਆ ਮੈਂਬਰ ਬਾਕੀ ਬੱਤੀ ਦੇ ਘਟੇ ਜੇ ਸਾਰੀ ਸੁਪਨਾ ਸਰਪਸਾ ਉਹ ਨਹੀਂ ਸਾਹੀ ਗੱਲ ਇਹਨੂੰ ਰੋਕਣਾ ਚਾਹੀਦਾ ਫਿਰ ਇਹਨੂੰ ਇਹਨੂੰ ਵੀ ਆਉਣਾ ਜੀ ਬੱਤੀ ਬੋ